ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਹੋਰ ਜੀ ਕਿੰਨੇ?
ਸਿੰਘ ਗਰੇਵਾਲ
ਜਿੰਦਾਬਾਦ, ਜਿੰਦਾਬਾਦ।
ਜਸਪਾਲ ਸਿੰਘ ਗਰੇਵਾਲ
ਜਿੰਦਾਬਾਦ, ਜਿੰਦਾਬਾਦ।
ਹੈਲੋ, ਹਾਂਜੀ, ਤੈਨੂੰ 5 ਮਿੰਟ ਚ ਕਰਦਾ ਫੋਨ।
ਸੋਮਨਾਥ ਜੀ ਸੋਮੀ ਜਸਪਾਲ ਸਿੰਘ ਦਾ ਸਵਾਗਤ ਕਰ ਰਹੇ ਨੇ ਸਰੋਪਾ ਪਾ ਕੇ। ਅਨਿਲ ਅਗਰਵਾਲ, ਅਮਿਤ ਅਗਰਵਾਲ ਇਹ ਵੀ ਸਵਾਗਤ ਕਰ ਰਹੇ ਆ। ਮੈਂ ਮਦਨਮੋਹਨ ਅਗਰਵਾਲ, ਰਸੀਲਾ ਨਗਰ, ਗਲੀ ਨੰਬਰ 7। ਮੈਂ ਅੱਜ ਆਪਣੇ ਪੂਰੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਅੱਛਾ ਜਾਣਦੇ ਹੋਏ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ, ਜਗ੍ਹਾ ਜਗ੍ਹਾ ਮੈਡੀਕਲ ਸਟੋਰ ਖੋਲ੍ਹੇ ਜਿੱਥੇ ਲੋਕਾਂ ਨੂੰ ਫ੍ਰੀ ਦਵਾਈਆਂ ਮਿਲਦੀਆਂ, ਉਹਨੂੰ ਦੇਖਦੇ ਹੋਏ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ। ਇਸ ਤੋਂ ਇਲਾਵਾ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਕਿਸਾਨਾਂ ਤੇ ਬਹੁਤ ਜ਼ੁਲਮ ਕਰ ਰਹੀ ਹੈ ਇਸ ਵੇਲੇ। ਉਹ ਕਿਸਾਨ ਜਿਹੜਾ ਕਿ ਪੂਰੇ ਦੇਸ਼ ਨੂੰ ਅਨਾਜ ਦਿੰਦਾ ਹੈਗਾ, ਉਹ ਦਿੱਲੀ ਜਾਣਾ ਚਾਹੁੰਦਾ। ਤਿੰਨ ਵਾਰੀ ਉਹਨਾਂ ਨੇ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਬੜੇ ਹੀ ਸਹਿਜ ਸੁਭਾਅ ਨਾਲ, ਲੇਕਿਨ ਇਹਨਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ, ਪਾਣੀ ਦਾ ਬੌਛਾਰ ਕੀਤਾ ਔਰ ਉਹਨਾਂ ਦੇ ਕਈ ਬੰਦੇ ਫੱਟੜ ਕਰਤੇ। ਮੈਂ ਇਸ ਗੱਲ ਤੋਂ ਦੁਖੀ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਆਇਆ ਔਰ ਮੈਂ ਗਰੇਵਾਲ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਦਵਾ ਕੇ ਇੱਥੋਂ ਅਸੀਂ ਜਿਤਾ ਕੇ ਭੇਜਾਂਗੇ।
ਗਲੀ ਨੰਬਰ 7 ਰਸੀਲਾ ਮਾਰਗ ਦੇ ਵਿੱਚ ਮਦਨ ਮੋਹਨ ਜੀ, ਜੋ BJP ਨਾਲ ਸ਼ੁਰੂ ਤੋਂ ਜੁੜੇ ਹੋਏ ਨੇ, ਅਸੀਂ ਛੋਟੇ ਛੋਟੇ ਹੁੰਦੇ ਸੀ, ਇਹ ਕਈ ਸਾਲਾਂ ਤੋਂ ਸੇਵਾ ਕਰਦੇ ਆ ਰਹੇ BJP ਦੀ। ਪਰ ਇਹ ਅੱਜ ਜਿਹੜੀਆਂ ਸਾਡੀਆਂ ਨੀਤੀਆਂ ਇਹਨਾਂ ਨੇ ਦੇਖੀਆਂ, ਸਾਡੀ ਆਮ ਪਾਰਟੀ ਦੀਆਂ, ਉਹਨਾਂ ਦੀਆਂ ਨੀਤੀਆਂ ਦੇਖ ਕੇ ਇਹਨਾਂ ਨੇ ਸਣੇ ਸਾਥੀ ਅੱਜ 15-16 ਬੰਦੇ ਸ਼ਾਮਲ ਕੀਤੇ ਨੇ ਸਾਡੇ ਜਸਪਾਲ ਜੀ ਰਾਹੀਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੀ ਪਾਰਟੀ ਵੱਲੋਂ, ਜੀ ਆਇਆਂ ਆਖਦੇ ਹਾਂ ਇਹਨਾਂ ਨੂੰ। ਜਲਦੀ ਤੋਂ ਜਲਦੀ ਅਸੀਂ ਮੰਤਰੀ ਸਾਹਿਬ ਦੇ ਨਾਲ ਕੱਲ੍ਹ, ਚਾਹੇ ਅੱਜ ਤਾਂ ਹੁਣ ਟਾਈਮ ਘੱਟ ਹੈ, ਕੱਲ੍ਹ ਇਹਨਾਂ ਨੂੰ ਮੰਤਰੀ ਸਾਹਿਬ ਦੇ ਕੋਲੋਂ ਫਿਰ ਸਰੋਪਾ ਪਵਾ ਕੇ ਸਾਰੀ ਟੀਮ ਨੂੰ ਅਸੀਂ ਲੈ ਕੇ ਜਾਵਾਂਗੇ। ਇਹਨਾਂ ਨੂੰ ਵੱਧ ਤੋਂ ਵੱਧ ਮਾਣ ਦਿਵਾਵਾਂਗੇ ਉਸ ਪਾਰਟੀ ਦੇ ਵਿੱਚ।
ਲੱਗਦਾ ਨਹੀਂ ਆਮ ਪਾਰਟੀ ਲੋਕੀ ਜ਼ਿਆਦਾ ਪਿਆਰ ਕਰ ਰਹੇ ਅੱਜ ਕੱਲ੍ਹ?
ਆਮ ਪਾਰਟੀ, ਸਾਡਾ ਜਿੰਨਾ ਵੀ ਇਲਾਕਾ ਹੈ, ਸਾਰਾ ਆਮ ਪਾਰਟੀ ਨੂੰ ਪਿਆਰ ਕਰ ਰਿਹਾ। ਇੱਕ ਤਰਫਾ ਫੈਸਲਾ ਹੈ। ਦੇਖੋ, ਜਿਹੜੇ BJP ਇੰਨੇ ਸਾਲਾਂ ਤੋਂ ਜੁੜੇ ਹੋਏ, ਉਹ ਸਾਡੇ 'ਚ ਆ ਰਹੇ ਆ, ਕੁਛ ਦੇਖ ਕੇ ਆ ਰਹੇ ਆ ਜੀ। ਤੇ ਅਸੀਂ ਵੀ, ਜਸਪਾਲ ਸਿੰਘ ਜੀ ਗਰੇਵਾਲ ਵੀ ਕਾਂਗਰਸ ਛੱਡ ਕੇ ਇੱਧਰ ਆਏ ਨੇ, ਇਸੇ ਵਾਸਤੇ ਆਏ ਨੇ। ਆਮ ਪਾਰਟੀ ਦੇ ਕੰਮ ਹੋਣੇ ਨੇ, ਆਮ ਪਾਰਟੀ ਦੀ ਸਰਕਾਰ ਹੈ, ਇਸ ਕਰਕੇ ਆਮ ਪਾਰਟੀ ਦੇ ਕੰਮ ਹੋਣੇ ਨੇ ਔਰ ਦੂਸਰੀਆਂ ਪਾਰਟੀਆਂ ਦੇ ਕੰਮ ਨਹੀਂ ਹੋਣੇ। ਆਪਾਂ ਆਪਣੇ ਇਲਾਕੇ ਨੂੰ ਮਾਡਲ ਟਾਊਨ ਵਰਗਾ ਬਣਾਈਏ, ਆਪਣੇ ਇਲਾਕੇ ਨੂੰ ਅੱਗੇ ਲੈ ਕੇ ਜਾਈਏ।
ਹਾਂ ਸਰ, ਕਿੱਦਾਂ ਦਾ ਲੱਗ ਰਿਹਾ? ਦੇਖੋ, ਤੁਹਾਨੂੰ ਕਿੰਨਾ ਹੌਸਲਾ ਮਿਲ ਰਿਹਾ, ਲੋਕੀ ਸ਼ਾਮਲ ਹੋ ਰਹੇ ਪਾਰਟੀ 'ਚ?
ਬਹੁਤ ਵਧੀਆ ਲੱਗ ਰਿਹਾ। ਅੱਜ ਮੈਂ ਮਦਨ ਮੋਹਨ ਅਗਰਵਾਲ ਜੀ ਨੂੰ welcome ਆਖਦਾ, ਸਾਡੇ ਪਰਿਵਾਰ 'ਚ ਵਾਧਾ ਹੋਇਆ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਇਹ ਇੱਧਰ ਜੁਆਇਨਿੰਗ ਇਹਨਾਂ ਦੀ ਹੋਈ ਆ। ਮੈਂ ਇਹਨਾਂ ਨੂੰ, ਇਹਨਾਂ ਦੇ ਨਾਲ ਹੀ ਇਹਨਾਂ ਦੇ ਸਾਰੇ ਸਾਥੀਆਂ ਨੂੰ ਜੀ ਆਇਆਂ ਆਖਦਾ ਤੇ
ਕਿੱਦਾਂ ਦਾ ਮਾਹੌਲ ਹੈ ਦੇਖੋ, ਕਿੰਨਾ ਹੌਸਲਾ ਮਿਲੂਗਾ ਇਲਾਕੇ ਵਿੱਚ, ਜਿੱਦਾਂ ਤੁਹਾਨੂੰ ਦੇਖੋ ਕਿੰਨਾ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ, ਇਹ ਸ਼ਾਮਲ ਹੋ ਕਿਤੇ ਕੀ ਮੈਸੇਜ ਦੋਗੇ ਲੋਕਾਂ ਨੂੰ?
ਇਹਨਾਂ ਦੇ ਆਉਣ ਨਾਲ ਸਾਡੇ ਰਸੀਲਾ ਨਗਰ 22 ਨੰਬਰ ਵਾਰਡ 'ਚ ਸਾਨੂੰ ਹੋਰ ਉਤਸ਼ਾਹ ਮਿਲੂਗਾ। ਹੁਣ ਤਾਂ ਇਦੋਂ ਵੀ ਵੱਧ ਜੋ ਸਾਡੀ ਸੋਚ ਸੀ, ਉਦੋਂ ਵੀ ਵੱਧ ਇਹ ਲੀਡ ਦਿਵਾਉਣਗੇ। ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਵਿਸ਼ਵਾਸ ਆ ਕਿ ਵੱਡੀ ਲੀਡ ਨਾਲ ਜਿਤਾਉਣਗੇ।